ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਭੋਤਨੀ ਜੀ, ਜ਼ਿਲ੍ਹਾ ਬਰਨਾਲਾ। ਬਾਈ ਡਾਕਟਰ ਨੂੰ ਹੋ ਗਏ ਕਾਫੀ ਟਾਈਮ ਕੰਮ ਕਰਦੇ ਨੂੰ, ਠੀਕ ਹੈ ਜੀ, ਡਾਕਟਰੀ ਲਾਈਨ 'ਚ ਆ। ਬਾਕੀ ਝੋਟੀਆਂ ਸੁੱਖ ਨਾਲ ਵਧੀਆ ਬਾਈ ਨੇ ਪਾਲੀਆਂ, ਠੀਕ ਹੈ ਜੀ, ਵਧੀਆ ਵਧੀਆ ਟੀਕੇ ਦੇ ਆ। ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਜਾਣਕਾਰੀ। ਹਾਂਜੀ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆਪਣਾ ਨੰਬਰ ਤੇ ਐਡਰੈਸ ਦੱਸੋ ਜੀ, ਸਾਰਾ ਕੁਝ ਦੱਸ ਦਿਓ ਜੀ।
ਨੰਬਰ ਆਪਣਾ ਪਿੰਡ ਭੋਤਨਾ ਜੀ।
ਠੀਕ ਹੈ ਜੀ।
ਤੇ ਨੰਬਰ ਆਪਣਾ 9517 62009।
ਹਾਂਜੀ। ਠੀਕ ਹੈ ਜੀ।
ਤੇ ਗੁਰਪ੍ਰੀਤ ਮੇਰਾ ਨਾਮ ਆ।
ਠੀਕ ਹੈ ਜੀ।
ਤੇ ਬਾਕੀ ਅੱਜ ਜਿਹੜਾ ਆਪਾਂ ਜਾਣਕਾਰੀ ਦੇਣੀ ਆ, ਵੀ ਜਿਹੜੇ ਫਾਰਮਰ ਝੋਟੀਆਂ ਪਾਲਦੇ ਆ, ਉਸਰ ਝੋਟੀਆਂ ਪਾਲਦੇ ਆ, ਅੱਜ ਆਪਾਂ ਉਹਨਾਂ ਨੂੰ ਇੱਕ ਮੈਸੇਜ ਦੇਣੀ ਆ ਵੀ ਕੁਛ ਫੀਡ ਦੇ ਵਿੱਚ ਇੱਕ ਜਿਹੜਾ ਮੈਂ ਰਿਜ਼ਲਟ ਕੱਢਿਆਗਾ, ਵੀ ਵਿੱਚ 2 ਸਾਲ ਦੀ ਝੋਟੀ ਦੇ ਟੀਕਾ ਭਰਾਤਾ, ਛੋਟੀ ਉਮਰ 'ਚ ਟੀਕਾ ਭਰਾਉਣੇ ਆਪਾਂ ਝੋਟੀਆਂ ਦੇ, ਉਹਦੇ ਵਿੱਚ ਸੂਣ ਵੇਲੇ ਪ੍ਰੋਬਲਮ ਆਉਂਦੀ ਆ।
ਠੀਕ ਹੈ ਜੀ, ਠੀਕ ਹੈ ਜੀ। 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 ਠੀਕ ਹੈ ਜੀ।
ਵੀ ਜੋ ਮੇਰਾ ਹੁਣ ਤਾਈਂ ਆਪਦਾ ਘਰ ਦਾ ਤਜਰਬਾ ਰਿਹਾ, ਵੀ ਝੋਟੀ ਨੂੰ 2.5 ਸਾਲ ਤੋਂ ਬਾਅਦ ਜੇ ਤਿੰਨ ਥਾਈਂ ਹੋ ਜੇ, ਤਿੰਨ ਤੇ ਟੀਕਾ ਭਰਾਓ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੋ ਮੈਂ ਆਪਦੇ ਘਰੇ ਦੇਖਿਆ।
ਹਾਂਜੀ ਹਾਂਜੀ।
ਆਹ ਜਿਹੜੀ ਝੋਟੀ ਆ ਆਪਣੀ, ਇਹ ਝੋਟੀ ਇਸ ਟਾਈਮ ਆਪਣੀ ਦੋ ਦੰਦ ਹੋ ਚੁੱਕੀ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਹਜੇ ਤਕਰੀਬਨ ਤਕਰੀਬਨ ਆਪਣੀ ਝੋਟੀ 3 ਮਹੀਨਿਆਂ ਦੀ ਗੱਭਣ ਆ।
ਹਾਂਜੀ ਹਾਂਜੀ। ਅੱਛਾ ਜੀ।
ਇਹ ਝੋਟੀ ਹੈਗੀ ਆ ਆਪਣੀ, ਇਹਦੀ ਮਾਂ ਸੀਗੀ ਅਰਜਨ ਦੀ ਧੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਜਿਹੜਾ ਇਹਦਾ ਬਾਪ ਸੀਗਾ, ਉਹ ਹੈਗਾ ਬਰਾਟ ਅਜੇ ਪਹਿਲਵਾਨ ਵਾਲਾ ਸਾਹਣ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹਦਾ ਰਿਕਾਰਡ ਹੈਗਾ 28400 ਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਵਧੀਆ ਝੋਟੀ ਆ ਇਹ।
ਠੀਕ ਹੈ ਜੀ।
ਤੇ ਇਹਦੀ ਹੁਣ ਸਹੀ ਟਾਈਮ AI ਹੋਈ ਆ, ਇੰਨਾ ਵਜਨ ਹੋਣਾ ਚਾਹੀਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆਹ ਝੋਟੀ ਆਪਣੀ ਹੈਗੀ ਆ 14 70 10 ਦੀ ਆ।
ਹਾਂਜੀ। ਠੀਕ ਹੈ ਜੀ।
ਤੇ ਇਹਦੀ ਮਾਂ ਦਾ 14 ਕਿਲੋ ਦੁੱਧ ਸੀਗਾ, ਜੋ ਆਪਾਂ ਸੇਲ ਕਰਤੀ ਸੀ 1,40,000 ਦੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਉਹਦੀ ਝੋਟੀ ਆ।
ਠੀਕ ਹੈ ਜੀ।
ਇਹ ਵੀ ਤਕਰੀਬਨ ਮੰਨ ਕੇ ਚੱਲੀਏ ਆਪਾਂ 3.5 ਮਹੀਨਿਆਂ ਦੀ ਗੱਭਣ ਆ।
ਠੀਕ ਹੈ ਜੀ।
ਤੇ ਇੱਕ ਆਪਣੇ ਕੋਲੇ ਆਹ ਝੋਟੀ ਖੜੀ ਆ।
ਹਾਂਜੀ ਹਾਂਜੀ।
ਇਹ ਆਪਾਂ ਬਾਹਰੋਂ ਖਰੀਦੀ ਸੀਗੀ ਝੋਟੀ।
ਠੀਕ ਹੈ ਜੀ।
ਇਹ ਵੀ 3, 3.5 ਮਹੀਨਿਆਂ ਦੀ ਗੱਭਣ ਆ। ਇਹ ਵੀ ਝੋਟੀ ਦੋ ਦੰਦ ਹੋ ਗਈ, ਉਹ ਵੀ ਦੋ ਦੰਦ ਆ, ਉਹ ਵੀ ਦੋ ਦੰਦ ਆ।
ਠੀਕ ਹੈ। ਠੀਕ ਹੈ ਜੀ।
ਦੂਜਾ ਆਹ ਆਪਣੇ ਕੋਲੇ ਕੱਟਾ ਹੈਗਾ।
ਠੀਕ ਹੈ ਜੀ।
ਮੋਦੀ ਸਾਹਨ ਦਾ।
ਹਾਂਜੀ ਹਾਂਜੀ।
ਤੇ ਇਹ ਕੱਟਾ ਜਿਹੜਾ ਬਰਾਟ ਵਾਲੀ ਮੱਝ ਦਾ, ਜਿਹਦਾ 18, 18.5 ਲੀਟਰ ਦੁੱਧ ਹੈਗਾ, ਉਹਦਾ ਕੱਟਾ ਹੈਗਾ ਇਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ 13 ਮਹੀਨਿਆਂ ਦਾ ਕੱਟਾ ਹੈਗਾ ਆਪਣੇ ਕੋਲੇ।
ਠੀਕ ਹੈ ਜੀ।
ਤੇ ਬਾਕੀ ਇਹਦਾ ਇਹ ਪਿਓਰ ਮੋਹਰਾ ਦੀ ਨਿਸ਼ਾਨੀ ਆ।
ਠੀਕ ਹੈ ਜੀ।
ਮੋਹਰਾ ਦੀ ਨਿਸ਼ਾਨੀ ਕੀ ਹੁੰਦੀ ਆ? ਮੂਹਰੋਂ ਪਤਲਾ, ਪਿੱਛੋਂ ਭਾਰਾ।
ਹਾਂਜੀ। ਠੀਕ ਹੈ ਜੀ।
ਤੇ ਮੋਹਰਾ ਦੀਆਂ ਨਿਸ਼ਾਨੀਆਂ ਪੂਰੀਆਂ ਕਰਦਾ।
ਹਾਂਜੀ ਹਾਂਜੀ।
ਤੇ ਇਹ ਹਰੇਕ ਬੰਦੇ ਨੂੰ ਆਪਾਂ ਨੂੰ ਧਿਆਨ ਦੇਖਣ ਦੀ ਲੋੜ ਆ, ਜੋ ਵੀ ਪਸ਼ੂਆਂ ਦੀ ਬਰੀਡਿੰਗ ਕਰਨੀ ਆ, ਉਹਦੇ ਵਿੱਚ ਇਹ ਗੱਲਾਂ ਸਾਰੀਆਂ ਜ਼ਰੂਰੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਆਹ ਕੱਟੀ ਹੈਗੀ ਆ ਆਪਣੇ ਕੋਲੇ ਸੂਰਵੀਰ ਸਾਹਨ ਦੀ।
ਠੀਕ ਹੈ ਜੀ। ਠੀਕ ਹੈ।
ਆਹ ਕੱਟੀ ਆਪਣੇ ਕੋਲੇ ਬਰਾੜ ਸਾਹਨ ਦੀ ਆ।
ਠੀਕ ਹੈ ਜੀ।
ਬਰਾੜ ਸਾਹਨ ਦੀ ਜੀ?
ਹਾਂ, ਬਰਾੜ ਸਾਹਨ ਦੀ ਹੈ ਵੀ ਕੱਟੀ।
ਠੀਕ ਹੈ ਜੀ।
ਇਹਦੀ ਤਕਰੀਬਨ
ਹਾਂਜੀ ਬਾਈ ਜੀ, ਆਹ ਦੱਸੋ ਜੀ ਮੱਝਾਂ ਆਪਣੀ ਕਿਹੜੀ ਟੀਕੇ ਦੀ ਜੀ ਇਹ?
ਆਹ ਮੱਝ ਤਾਂ ਹੈਗੀ ਆ ਆਪਣੇ ਕੋਲੇ।
ਠੀਕ ਹੈ ਜੀ।
ਝੋਟੀ ਆਪਾਂ ਖਰੀਦੀ ਆ।
ਠੀਕ ਹੈ ਜੀ।
ਇਹ ਹੀਰੇ ਸਾਹਨ ਦੀ ਆ।
ਠੀਕ ਹੈ ਜੀ, ਹੀਰੇ ਸਾਹਨ ਦੀ ਜੀ?
ਹਾਂ।
ਠੀਕ ਹੈ।
ਆਹ ਕੱਟੀ ਹੈਗੀ ਆ ਆਪਣੀ।
ਠੀਕ ਹੈ ਜੀ।
ਚਾਂਦਵੀਰ ਵਾਲੀ।
ਠੀਕ ਹੈ ਜੀ।
ਚਾਂਦਵੀਰ ਦੀ ਆ।
ਠੀਕ ਹੈ ਜੀ, ਦੇਖ ਸਕਦੇ ਭਰਾ।
ਆਹ ਜਿਹੜੀ ਮੱਝ ਆ ਆਪਣੇ ਕੋਲੇ, ਇਹ ਬਰਾੜ ਸਾਹਨ ਦੀ ਆ ਜੇ ਪਹਿਲਵਾਨ ਵਾਲੀ।
ਹਾਂਜੀ, ਠੀਕ ਆ। ਇਹਦਾ ਦੁੱਧ ਦਾ ਰਿਕਾਰਡ ਕੀ ਹੈ ਜੀ?
ਦੁੱਧ ਦਾ ਰਿਕਾਰਡ ਇਸ ਟਾਈਮ ਡਰਾਈ ਆ ਜੀ ਇਹ, ਇਹਦਾ 18.5 18 ਲੀਟਰ ਦੁੱਧ ਹੈਗਾ।
ਠੀਕ ਹੈ ਜੀ। ਜਿਹੜੀ ਆਹ ਸੀ ਆਪਣੀ ਇਹ?
ਇਹ ਝੋਟੀ ਦਾ 12 ਲੀਟਰ ਦੁੱਧ ਆ ਜੀ।
ਠੀਕ ਆ। ਪਰਲੀ ਝੋਟੀ ਦਾ ਵੀਰੇ?
ਉਹਦਾ ਵੀ 12 ਗਾ ਜੀ।
ਠੀਕ ਹੈ ਜੀ।
ਹਾਂਜੀ।
ਡਾਕਟਰ ਸਾਹਿਬ, ਵੀ ਅੱਜ ਕੱਲ੍ਹ ਕਿਹੜਾ ਜਿਹੜਾ ਟੀਕਾ ਭਰਦੇ ਤੁਸੀਂ, ਕਿਹੜਾ ਵਧੀਆ ਰਹਿੰਦਾ?
ਟੀਕਾ ਦੇਖੋ ਜੀ, ਕੁਛ ਸਾਹਨ ਆ ਜਿਵੇਂ ਮਾਰਕੀਟ ਦੇ ਵਿੱਚ ਉਤਰੇ ਹੋਏ ਆ ਵੀ ਜਿਹੜੇ ਸਾਹਨਾਂ ਦਾ ਦੁੱਧ ਵਧੀਆ ਰਿਹਾ ਉਹੀ ਟੀਕੇ ਭਰਾਉਣੇ ਚਾਹੀਦੇ ਆ।
ਠੀਕ ਹੈ ਜੀ। ਕਿਹੜੇ ਕਿਹੜੇ ਆ ਜੀ ਅੱਜ ਕੱਲ੍ਹ ਮਸ਼ਹੂਰ?
ਅੱਜ ਕੱਲ੍ਹ ਕੁੱਲ ਮਿਲਾ ਕੇ ਕੋਹੇਨੂਰ ਸਾਹਨ ਹੋ ਗਿਆ ਜਿਵੇਂ ਲక్ష్ਮੀ ਡੇਅਰੀ ਵਾਲਿਆਂ ਦਾ।
ਹਾਂਜੀ, ਅੱਛਾ ਜੀ, ਕਿੰਨਾ ਦੁੱਧ ਉਹਨਾਂ?
ਉਹਦੀਆਂ ਝੋਟੀਆਂ ਵੀ ਵਧੀਆ ਦੁੱਧ ਕੱਢੀ ਜਾਂਦੀਆਂ।
ਠੀਕ ਹੈ ਜੀ।
ਤੇ ਬਾਕੀ ਇਹਦਾ ਬਰਾਟ ਦਾ ਹੋ ਗਿਆ ਜੀ।
ਠੀਕ ਹੈ ਜੀ।
ਤੇ ਤਕਰੀਬਨ ਤਕਰੀਬਨ ਸਾਰਾ ਜਿਹੜਾ ਆਪਾਂ ਲਵਾਉਣਾ ਗਾ ਉਹਦੇ ਦੁੱਧ ਦੇ ਰਿਕਾਰਡ ਬਾਰੇ ਪ੍ਰੋਪਰ ਡਾਕਟਰ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ, ਫਾਰਮਰ ਨੂੰ ਵੀ ਜਾਣਕਾਰੀ ਹੋਣੀ।
ਠੀਕ ਹੈ ਜੀ। ਬਾਈ ਜੀ, ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਕੰਮ ਕਰਦੇ ਨੂੰ ਆਪਾਂ ਨੂੰ 10-12 ਸਾਲ ਹੋ ਗਏ।
10-12 ਸਾਲ। ਐਕਸਪੀਰੀਅੰਸ ਵਧੀਆ ਜੀ ਤੁਹਾਡਾ।
ਹਾਂਜੀ ਹਾਂਜੀ।
ਤੇ ਆਪਣੇ ਆਪਦੇ ਘਰ ਹੀ ਤਿਆਰ ਕਰੇ ਹੋਏ ਸਾਰੇ?
ਹਾਂਜੀ, ਇਹ ਆਪਾਂ ਸਾਰਾ ਮਾਲ 10-12 ਲੀਟਰ ਵਾਲੀਆਂ ਮੱਝਾਂ ਚੋਂ ਕੱਢਿਆ ਵਾ।
ਠੀਕ ਹੈ ਜੀ। ਬਾਈ ਜੀ, ਗੁਰਪ੍ਰੀਤ ਡਾਕਟਰ ਜੀ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਅੱਜ ਟਾਈਮ ਕੱਢਿਆ ਆਪਾਂ ਨੂੰ ਜਾਣਕਾਰੀ ਦੇਣ ਦੀ ਖਾਤਰ। ਆਪਾਂ ਬਾਈ ਜੀ ਦੀ ਪਹਿਲਾਂ ਵੀ ਵੀਡੀਓ ਬਣਾਈ ਸੀ ਤੇ ਪਹਿਲਾਂ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਜੀ। ਠੀਕ ਹੈ ਜੀ। ਬਾਕੀ ਜੇ ਕੋਈ ਨੌਲੇਜ ਲੈਣੀ ਹੈ, ਬਾਈ ਨਾਲ ਗੱਲਬਾਤ ਕਰਨੀ ਹੈ ਤਾਂ ਬਾਈ ਨਾਲ ਨੰਬਰ ਬਾਈ ਨੇ ਦੱਸ ਦਿੱਤਾ, ਬਾਕੀ ਆਪਾਂ ਸਕਰੀਨ ਤੇ ਵੀ ਲਾ ਦਾਂਗੇ ਜੀ। ਤੇ ਮਿਲਦੇ ਆ ਭਰਾ ਅਗਲੀ ਵੀਡੀਓ 'ਚ।